ਪਟਿਆਲਾ ਦੇ ਵਿੱਚ ਇੱਕ ਨੌ ਸੋਲਾਂ ਸਾਲ ਦੇ ਬੱਚ- ਜਿਹੜਾ ਬੱਚਾ ਸੀ, ਆਈਫੋਨ ਨੂੰ ਲੈ ਕੇ ਉਸ ਦਾ ਕਤਲ ਕੀਤਾ ਗਿਆ ਹੈ। ਇਸ ਮਾਮਲੇ ਦੇ ਵਿੱਚ ਰੇਲਵੇ ਪੁਲਿਸ ਪਟਿਆਲਾ ਵੱਲੋਂ ਕਥਿਤ ਦੋਸ਼ੀ ਨੌਜਵਾਨ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਔਰ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਇਨ ਦੋਸਤਾਂ ਨੇ ਉਸ ਨੂੰ ਇਸ ਇਹ ਕਹਿ ਕੇ ਬੁਲਾਇਆ ਵੀ ਉਸਕਾ ਜਨਮਦਿਨ ਹੈ, ਮਨਾ ਰਹੇ ਹਾਂ, ਇਕੱਠੇ ਹੋ ਗਏ। ਉਸਕੇ ਬਾਅਦ ਉਹਨਾਂ ਨੇ iPhone ਉਸਕੇ ਹੱਥ ਸੀ, ਜਿਸ ਫਰੈਂਡ ਸੀ ਉਹਦਾ ਗਿਆ ਸੀ, ਤੇ ਉਸ ਆਈਫੋਨ ਕੇ ਲਾਲਚ ਵੀ ਉਹਨੂੰ ਕਹੇ ਵੀ ਤੂੰ ਹਰਿਦੁਆਰ ਲੈ ਕੇ ਚੱਲਦੇ ਆ ਤੈਨੂੰ। ਬਾਅਦ ਮੈਂ ਉਸ ਦਾ ਕਤਲ ਕਰ ਦਿੱਤਾ ਗਿਆ। ਪੁਲਿਸ ਇਸ ਮਾਮਲੇ ਦੀ ਗਹਿਰਾਈ ਨਾਲ ਜਾਂਚ ਵੀ ਕਰ ਰਹੀ ਹੈ, ਲੇਕਿਨ ਇੱਕ ਆਈਫੋਨ ਦਾ ਲਾਲਚ ਨੌਜਵਾਨਾਂ ਤੇ ਉਸਕੀ ਜ਼ਿੰਦਗੀ ਉਸਨੇ ਲੈ ਲਿਆ ਹੈ।
ਹਰਜਿੰਦਰ ਸਿੰਘ ਮੇਰਾ ਬੇਟਾ ਜੀ ਛੋਟਾ।
ਕੀ ਨਾਮ ਸੀ, ਕਿੰਨੀ ਉਮਰ ਸੀ, ਕੀ?
ਨਵਜੋਤ ਨੂੰ, ਨਵਜੋਤ ਦਾ ਨਾਂ ਹੈ, ਸਤਾਰਾਂ ਸਾਲ ਦੀ ਉਮਰ ਹੈ ਜੀ। ਸਾਨੂੰ ਤਾਂ ਘਰੇ ਕਹਿ ਕੇ ਗਏ ਸੀ ਘੁੰਮਣ ਚੱਲਿਆ ਮੈਂ ਬੱਚੇ ਆਪਣੇ ਦੋਸਤਾਂ ਨਾਲ, ਫਰੈਂਡਾਂ ਨਾਲ ਕਹਿ ਕੇ ਚਲਾ ਗਿਆ ਅਤੇ ਦੋ ਤਿੰਨ ਦਿਨ ਸਾਨੂੰ ਘਰ ਆਏ ਨਹੀਂ। ਸਾਨੂੰ ਪਤਾ ਕਰਿਆ, ਨਹੀਂ ਪਤਾ ਲੱਗਿਆ। ਮੇਰੇ ਛ- ਬੜੇ ਬੇਟੇ ਨੂੰ ਕਿਸੇ ਯਾਰ ਦੋਸਤ ਨੇ ਦੱਸਿਆ, ਤੇਰਾ ਭਰਾ ਕਿੱਥੇ ਹੈ? ਕਹਿੰਦਾ ਘੁੰਮਣ ਗਿਆ ਹੋਇਆ। ਕਹਿੰਦਾ ਘੁੰਮਣ ਨਹੀਂ, ਉਹਦੇ ਨਾਲ ਹਾਦਸਾ ਹੋ ਗਿਆ। ਅਤੇ ਅਸੀਂ ਚੱਲ ਭੱਜ ਦੌੜ ਕਰੀ ਕਾਫੀ। ਸਾਨੂੰ ਰੇਲਵੇ ਸਟੇਸ਼ਨ ਤੋਂ ਪਤਾ ਲੱਗਿਆ ਕਿ ਤੁਹਾਡਾ ਮੁੰਡਾ ਲਾਈਨਾਂ 'ਤੇ ਪਾਇਆ ਗਿਆ। ਕਹਿ ਕੇ ਗਿਆ ਸੀ ਮੈਂ ਅੰਮ੍ਰਿਤਸਰ ਘੁੰਮਣ ਚੱਲਿਆ ਆਪਣੇ ਯਾਰ ਦੋਸਤਾਂ ਨਾਲ। ਉਹਦੇ ਨਾਲ ਯਾਰ ਦੋਸਤ ਜਨਮਦਿਨ ਮਨਾਇਆ, ਚੌਵੀ ਤਰੀਕ ਨੂੰ ਜਨਮਦਿਨ ਸੀ ਉਹਦਾ, ਇਕੱਠੇ ਚੌਵੀ ਜਨਮ ਮਨਾਇਆ, ਇਕੱਠੇ ਰਹੇ ਹੈ। ਸਵੇਰੇ ਔਰ ਮੁੰਡਾ ਕਹਿੰਦਾ ਮੈਂ ਨਾਲ ਰਾਜਪੁਰ ਚੱਲਾਂ, ਪਤਨ ਘੁੰਮਣ ਚੱਲਾਂਗੇ। ਹਾਂਜੀ, ਇੱਕ ਮੁੰਡਾ ਉਹਨਾਂ ਨੇ ਫੜਿਆ ਵੀ ਸੀ ਰੇਲਵੇ ਪੁਲਿਸ ਵਾਲਿਆਂ ਨੇ, ਉਹਨੇ ਸਾਰਾ ਵਾਰਦਾਤ ਦੱਸੀ ਹੈ ਕਿ ਐਵੇਂ ਮੁੰਡੇ ਨੇ ਛੁਰੇ ਮਾਰੇ, ਅਸੀਂ ਦੋਨਾਂ ਨੇ ਲਾਈਨਾਂ 'ਤੇ ਪਾਇਆ ਉਹਨੂੰ ਕਿ ਮੈਂ ਉਹਦੀ ਲੱਤਾਂ ਫੜੀਆਂ, ਆਪਾਂ ਉਹਨੂੰ ਕੋਰਟ 'ਚ ਗਵਾਹ ਬਣਾਵਾਂਗੇ।
ਉਹਦੇ ਯਾਰ ਦੋਸਤ ਨੇ ਮਾਰਿਆ ਉਹਨਾਂ ਨੇ?
ਉਹਦੇ ਯਾਰ ਦੋਸਤ ਨੇ, ਜਿਹੜਾ ਮੁੰਡਾ ਫੜਿਆ ਸੀ ਉਹਨੇ ਦੱਸਿਆ ਆਪ।
ਕਾਰਨ ਕੀ ਮਾਰਨ ਦਾ?
ਇਹ ਕਾਰਨ ਉਹ ਕਹਿੰਦੇ ਸਾਨੂੰ ਕੋਈ ਪਤਾ ਨਹੀਂ ਲੱਗ ਰਿਹਾ, ਸ਼ਾਇਦ ਉਹਦਾ ਮੋਬਾਈਲ ਸੀ ਚਾਲੀ ਪੰਜਾਹ ਹਜ਼ਾਰ ਰੁਪਏ ਦਾ ਬੜਾ ਐਪਲ ਦਾ, ਕੋਈ ਕਹਿੰਦਾ ਉਹਦੇ ਕਰਕੇ ਮਾਰਿਆ।
ਤੇ ਹੁਣ ਕੀ ਇਨਸਾਫ ਚਾਹੁੰਦੇ ਹੋ?
ਉਹ ਉਹ ਮੁੰਡਾ ਇਹ ਕਹਿੰਦਾ ਕਿ ਮੈਨੂੰ ਡਰਾ ਰਿਹਾ ਸੀ, ਜੇ ਤੂੰ ਕਿਸੇ ਨੂੰ ਬੋਲਿਆ ਮੈਂ ਤੈਨੂੰ ਵੀ ਮਾਰ ਦਾਂਗਾ। ਇਹ ਕਿ ਮੇਰੇ ਬੱਚੇ ਨੂੰ ਬਸ ਪਤਾ ਲੱਗ ਜੇ ਮੇਰੇ ਬੱਚੇ ਨਾਲ ਹੋਇਆ ਕਿ ਇਨਸਾਫ ਹੀ ਮਿਲ ਜਾਏਗਾ।
ਉਹਦਾ ਨਾਮ ਨਵਜੋਤ ਸਿੰਘ ਹੈ। ਅ, ਨਵਜੋਤ ਸਿੰਘ ਸਨ of Harjinder Singh ਤੇ ਅਲੀਪੁਰ ਰਾਈਆਂ ਦਾ ਰਹਿਣ ਵਾਲਾ ਇਹ, ਤੇ ਇਹਦੀ ਉਮਰ ਸੋਲਾਂ ਸਤਾਰਾਂ ਸਾਲ ਦੇ ਕਰੀਬ ਉਮਰ ਸੀ ਇਹਦੀ। ਅ, ਮਾਮਲਾ ਤਾਂ ਇੱਦਾਂ ਸੀ ਵੀ ਇਹ ਜਿਹੜਾ ਮ੍ਰਿਤਕ ਸੀ ਨਵਜੋਤ ਸਿੰਘ, ਇਹਦੀ ਕਈ ਛੋਟੇ ਛੋਟੇ ਮੁੰਡਿਆਂ ਨਾਲ ਦੋਸਤੀ ਸੀ। ਉਹਨਾਂ ਵਿੱਚੋਂ ਇੱਕ ਜਿਹੜਾ ਜੁਵੇਨਾਈਲ ਹੈ, ਜਿਹਨੂੰ ਅਸੀਂ ਅਰੈਸਟ ਐਪਰੀਹੈਂਡ ਕੀਤਾ ਹੈ, ਉਹਦੇ ਨਾਲ ਇਹਦੀ ਜਾਣ ਪਛਾਣ ਹੋ ਗਈ ਤੇ ਜੋ ਚੌਵੀ ਤਰੀਕ ਨੂੰ ਇਹਦੇ ਬਰਥਡੇ ਦੇ ਦਿਨ ਇਹਨਾਂ ਦੇ ਘਰ ਹੀ ਰਿਹਾ ਸੀ ਰਾਤ ਨੂੰ, ਤੇ ਘਰ ਰਿਹਾ ਤੇ ਇਹਦੇ ਕੋਲ ਮੋਬਾਈਲ ਸੀ ਆਈਫੋਨ ਇਲੈਵਨ, ਜਿਹਨੂੰ ਦੇਖ ਕੇ ਉਹਦੀ ਨੀਅਤ ਥੋੜ੍ਹੀ ਜਿਹੀ ਖਰਾਬ ਹੋ ਗਈ, ਦੋਸ਼ੀ ਦੀ ਨੀਅਤ ਖਰਾਬ ਹੋ ਗਈ ਤੇ ਉਹਨੂੰ ਬਰਗਲਾ ਕੇ ਕਹਿੰਦਾ ਵੀ ਆਪਾਂ ਹਰਿਦੁਆਰ ਚੱਲਦੇ ਹਾਂ, ਹਰਿਦੁਆਰ ਜਾ ਕੇ ਆਪਾਂ ਮੱਥਾ ਟੇਕ ਕੇ ਆਉਂਦੇ ਹਾਂ। ਤੇ ਉਹ ਘਰ ਤੋਂ ਜਾਣ ਲੱਗੇ ਹੀ ਕਹਿ ਕੇ ਗਿਆ ਸੀਗਾ ਕਿ ਮੈਂ ਆਪਣੇ ਦੋਸਤ ਨਾਲ ਹਰਿਦੁਆਰ ਚੱਲਿਆ। ਉਸ ਤੋਂ ਬਾਅਦ ਇਹ ਫੋਨ ਇਹਦਾ ਬੰਦ ਆ ਗਿਆ, ਜਿਹਦੇ ਘਰਦਿਆਂ ਨੂੰ ਇਹਦੇ ਨੂੰ ਥੋੜ੍ਹਾ ਜਿਹਾ ਸ਼ੱਕ ਪਿਆ ਵੀ ਉਹਦਾ ਫੋਨ ਕਿਉਂ ਬੰਦ ਆਇਆ ਅਤੇ ਉਹਦੀ ਤਲਾਸ਼ ਕਰਦੇ ਰਹੇ ਅਤੇ ਤੀਹ ਤਰੀਕ ਨੂੰ ਉਹਦੇ ਬਾਰੇ ਸਾਨੂੰ ਪਤਾ ਲੱਗਿਆ ਵੀ ਉਹਦੀ ਇੱਦਾਂ ਦਾ ਇਹਨਾਂ ਨੂੰ ਕਤਲ ਹੋ ਗਿਆ ਉਹਦਾ ਜੀ। ਗੋਪਾਲ ਯਾਦਵ ਨਾਂ ਦਾ ਲੜਕਾ ਸੀ, ਉਹਨੇ ਦੱਸਿਆ ਸੀ ਵੀ ਉਸ ਨੂੰ ਜਿਹੜਾ ਇਹ ਜੁਵੀਨਾਈਲ ਹੈ ਵੀ ਡਰਾ ਧਮਕਾ ਕੇ, ਲਾਲਚ ਦੇ ਕੇ ਨਾਲ ਲੈ ਗਿਆ ਸੀ ਅਤੇ ਰੇਲਵੇ ਟਰੈਕ 'ਤੇ ਲਿਜਾ ਕੇ ਉਸਨੇ ਪਹਿਲਾਂ ਉਸ ਦਾ ਗਲਾ ਘੁੱਟਿਆ, ਫਿਰ ਉਸਦੇ ਤੇਜ਼ ਧਾਰ ਹਥਿਆਰ ਨਾਲ ਛਾਤੀ 'ਤੇ ਵਾਰ ਕੀਤੇ ਅਤੇ ਫਿਰ ਉਸਨੂੰ ਰੇਲਵੇ ਟਰੈਕ ਦੇ ਉੱਪਰ ਰੱਖਤਾ ਤਾਂ ਜੋ ਇਹ ਇੱਕ ਸੁਸਾਈਡ ਦਾ ਮਾਮਲਾ ਲੱਗ ਜਾਪੇ। ਨਹੀਂ, ਇਹ ਬੀ ਐਨ ਐਸ ਤਹਿਤ ਮੁਕੱਦਮਾ ਦਰਜ ਹੋਇਆ ਜੀ। ਹਾਂਜੀ, ਇਹਦੇ ਬਾਰੇ 'ਚ ਪਤਾ ਲੱਗਿਆ ਵੀ ਨਸ਼ੇ ਕਰਨ ਦਾ ਆਦੀ ਹੈ, ਸੁਲਫਾ, ਗਾਂਜਾ, ਚਿੱਟਾ ਵਗੈਰਾ ਇਹ ਪੀਂਦਾ ਅਤੇ ਸ਼ਰਾਬ ਵਗੈਰਾ ਵੀ ਪੀਂਦਾ ਅਤੇ ਮੁਕੱਦਮਿਆਂ ਦੇ ਵੀ ਦਰਜ ਇਹਦੇ ਖਿਲਾਫ, ਕਿਉਂਕਿ ਇਹ ਪੱਚੀ ਤਰੀਕ ਨੂੰ ਇਹਦੀ ਜੁਵੀਨਾਈਲ ਕੋਰਟ 'ਚ ਪੇਸ਼ੀ ਸੀ ਅਤੇ ਉਹਦੇ ਬਾਰੇ ਅਸੀਂ ਰਿਕਾਰਡ ਹਾਸਲ ਕਰ ਰਹੇ ਹਾਂ ਵੀ ਇਹਦੇ ਖਿਲਾਫ ਕਿਹੜੇ ਕਿਹੜੇ ਮੁਕੱਦਮੇ ਦਰਜ ਹਨ। ਇਹ ਜੀ ਮਿਤੀ ਪੱਚੀ ਛੱਬੀ ਤਿੰਨ ਦੋ ਹਜ਼ਾਰ ਪੱਚੀ ਦੀ ਦਰਮਿਆਨੀ ਰਾਤ ਨੂੰ ਸਾਨੂੰ ਰਾਜਪੁਰਾ ਚੌਕੀ ਵਿੱਚ ਇੱਕ ਮੈਸੇਜ ਆਇਆ ਸੀਗਾ ਵੀ ਕਿਲੋਮੀਟਰ ਨੰਬਰ ਦੋ ਸੌ ਇਕਾਨਵੇਂ 'ਤੇ ਇੱਕ ਡੈੱਡ ਬੋਡੀ ਪਈ ਹੈ, ਜਿਸ 'ਤੇ ਸਾਡਾ ਏ ਐਸ ਸੀ ਸੁਖਵੰਤ ਸਿੰਘ ਮੌਕੇ 'ਤੇ ਕਾਰਵਾਈ ਕਰਨ ਗਿਆ ਸੀ। ਜਿਹੜਾ ਮ੍ਰਿਤਕ ਸੀ ਉਹਦੀ ਸ਼ਨਾਖਤ ਨਹੀਂ ਹੋ ਸਕੀ ਸੀ ਅਤੇ ਉਹਦੇ ਪੇਟ ਤੋਂ ਮਤਲਬ ਕੱਟ ਕੇ ਦੋ ਹਿੱਸਿਆਂ 'ਚ ਬਾਡੀ ਮਿਲੀ ਸੀ ਅਤੇ ਉਹਦੇ ਛਾਤੀ ਵਗੈਰਾ 'ਤੇ ਕੋਈ ਜ਼ਖਮ ਜਿਹੇ ਸੀ। ਉਸ ਤੋਂ ਬਾਅਦ ਅਸੀਂ ਇਹਦੀ ਸ਼ਨਾਖਤ ਕਰਨ ਲਈ ਕਾਫੀ ਉਪਰਾਲੇ ਕੀਤੇ ਅਤੇ ਥਾਣਿਆਂ ਵਿੱਚ, ਹੋਰ ਕਲੋਨੀਆਂ ਵਿੱਚ, ਬਸਤੀਆਂ ਵਿੱਚ ਅਤੇ ਪੋਸਟਰ ਲਗਾਏ, ਮ੍ਰਿਤਕ ਦੀ ਮੌਤ ਬਾਰੇ ਦੱਸਿਆ ਲੋਕਾਂ ਨੂੰ। ਫਿਰ ਤੀਹ ਤਰੀਕ ਨੂੰ ਹਰਜਿੰਦਰ ਸਿੰਘ ਸਾਨੂੰ ਮਿਲਿਆ ਸੀਗਾ। ਉਹਨੇ ਦੱਸਿਆ ਵੀ ਉਹਦਾ ਲੜਕਾ ਜਿਹਦਾ ਚੌਵੀ ਦੀ ਮਾਰਚ ਨੂੰ ਮਤਲਬ ਬਰਥਡੇ ਸੀਗਾ ਅਤੇ ਸਾਰੇ ਬੱਚਿਆਂ ਨੇ ਉਹਦਾ ਬਰਥਡੇ ਵਗੈਰਾ ਮਨਾਇਆ ਅਤੇ ਪਾਰਟੀ ਪੁਰਟੀ ਕੀਤੀ ਇਹਨਾਂ ਨੇ। ਅਤੇ ਪੱਚੀ ਤਰੀਕ ਨੂੰ ਉਹ ਘਰੋਂ ਕਹਿ ਕੇ ਗਿਆ ਸੀਗਾ ਕਿ ਮੈਂ ਘੁੰਮਣ ਫਿਰਨ ਜਾਣਾ ਹਰਿਦੁਆਰ ਸਾਈਡ 'ਤੇ। ਉਸ ਤੋਂ ਬਾਅਦ ਉਹਨੇ ਉਹਨੇ ਘਰਦਿਆਂ ਨੂੰ ਫੋਨ ਵੀ ਕਰਕੇ ਦੱਸਿਆ ਵੀ ਮੈਂ ਹਰਿਦੁਆਰ ਨਹੀਂ ਗਿਆ, ਮੈਂ ਵਾਪਸ ਆ ਰਿਹਾ, ਪਰ ਵਾਪਸ ਨਹੀਂ ਆਇਆ ਅਤੇ ਉਸ ਦੀ ਇਹਨਾਂ ਨੇ ਤਲਾਸ਼ ਵਗੈਰਾ ਕੀਤੀ। ਜੋ ਦੌਰਾਨੇ ਤਫਤੀਸ਼ ਸਾਨੂੰ ਪਤਾ ਲੱਗਿਆ ਵੀ ਇਹਦਾ ਜਿਹੜਾ ਮਰਨ ਵਾਲੇ ਦਾ ਦੋਸਤ ਸੀ ਅਮਨਜੋਤ ਸਿੰਘ ਉਰਫ ਮੱਟੂ, ਉਹ ਇਸ ਨੂੰ ਮੋਬਾਇਲ ਫੋਨ ਇਹਦਾ ਮਤਲਬ ਸਨੈਚ ਕਰਨ, ਖੋਹਣ ਦੀ ਨੀਅਤ ਨਾਲ ਇਹਨੂੰ ਉਸਨੇ ਰੇਲਵੇ ਟਰੈਕ 'ਤੇ ਲਿਜਾ ਕੇ ਇਹਦਾ ਮਰਡਰ ਕੀਤਾ ਅਤੇ ਇਹਦਾ ਮੋਬਾਇਲ ਫੋਨ ਖੋਹ ਲਿਆ। ਜੋ ਅਮਨ ਵੱਲੋਂ ਜਿਹੜਾ ਮੋਬਾਇਲ ਫੋਨ ਖੋਹਿਆ ਗਿਆ ਸੀ ਉਹ ਬਰਾਮਦ ਹੋ ਗਿਆ। ਦੋਸ਼ੀ ਅਸੀਂ ਗ੍ਰਿਫਤਾਰ ਕਰ ਲਿਆ ਅਤੇ ਜੋ ਜੁਵੇਨਾਈਲ ਹੈ ਅਤੇ ਜਿਸ ਨੂੰ ਅੱਜ ਜੁਵੇਨਾਈਲ ਜਸਟਿਸ ਬੋਰਡ ਦੇ ਪੇਸ਼ ਕੀਤਾ ਜਾ ਰਿਹਾ ਅਤੇ ਤਫਤੀਸ਼ ਕੀਤੀ ਜਾ ਰਹੀ ਹੈ।
ਫੋਨ ਕਿਹੜਾ ਸੀ? ਕਿੰਨੇ ਦੋਸ਼ੀ ਸੀਗੇ? ਕਿੰਨੀ ਕਿੰਨੀ ਉਮਰਾਂ ਨੇ ਇਹਨਾਂ ਦੀਆਂ?
ਦੋਸ਼ੀ ਇਹਦੇ ਵਿੱਚ ਇੱਕੋ ਹੀ ਹੈ ਜੁਵੇਨਾਈਲ ਅਤੇ ਉਮਰ ਉਹਦੀ ਹਜੇ ਸੋਲਾਂ ਸਾਲ ਤੋਂ ਘੱਟ ਹੈ। iPhone ਗਿਆਰਾਂ ਸੀ, iPhone ਗਿਆਰਾਂ।
ਕਿੰਨੇ ਬੰਦੇ ਇਨਵੋਲਵ ਸੀ? ਇਕੱਲਾ ਬੰਦਾ ਨੇ ਵਾਰਦਾਤ ਕੀਤੀ ਹੈ, ਕਿੰਨੇ ਨਾਲ ਇਹਨਾਂ ਹੋਰ ਸਾਥੀ ਵੀ ਸੀਗੇ?
ਇਹ ਜਿਹੜਾ ਇੱਕ ਅ, ਜਿਸ ਬੰਦੇ ਨੇ ਇਹਨਾਂ ਦੇ ਵਾਰਸ ਅ, ਮ੍ਰਿਤਕ ਦੇ ਵਾਰਸ ਨੂੰ ਸਾਰੀ ਗੱਲ ਦੱਸੀ ਹੈ, ਉਸ ਨੂੰ ਹਜ਼ਾਰ ਰੁਪਏ ਦਾ ਲਾਲਚ ਦੇ ਕੇ ਇਹ ਕਹਿ ਕੇ ਨਾਲ ਲੈ ਗਿਆ ਸੀਗਾ ਵੀ ਤੂੰ ਮੇਰੇ ਨਾਲ ਚੱਲ, ਮੈਂ ਤੈਨੂੰ ਹਜ਼ਾਰ ਰੁਪਏ ਦੇਵਾਂਗਾ ਅਤੇ ਥੋੜ੍ਹਾ ਕੰਮ ਜਾ ਕੇ ਆਉਣਾ ਹੈ। ਅਤੇ ਉੱਥੇ ਜਾ ਕੇ ਇਹਨੇ ਮਤਲਬ ਉਹਨੂੰ ਡਰਾਇਆ, ਬੱਚਾ ਸੀ ਚੌਦਾਂ ਸਾਲ ਦਾ, ਉਹਨੂੰ ਡਰਾ ਧਮਕਾ ਕੇ ਅਤੇ ਇਹਨੂੰ ਬੋਡੀ ਨੂੰ ਉਹਦੇ ਉੱਤੇ ਟਰੈਕ 'ਤੇ ਰਖਾ ਤਾ। ਹਾਂ, ਇਹਦੇ ਦੱਸਣ ਮੁਤਾਬਕ ਇਹ ਨਸ਼ਾ ਕਰਨ ਦਾ ਆਦੀ ਹੈ ਅਤੇ ਇਹਦੇ ਖਿਲਾਫ ਜਿਹੜੇ ਦਰਜ ਮੁਕੱਦਮਿਆਂ ਦੇ ਬਾਰੇ ਪਤਾ ਜੋਹੀ ਕੀਤੀ ਜਾਊਗੀ ਵੀ ਕਿਹੜੇ ਕਿਹੜੇ ਮੁਕੱਦਮੇ ਦਰਜ ਨੇ, ਕੀ ਇਹ ਕਿਸੇ ਹੋਰ ਕਿਸੇ ਤੇਜ਼ ਬੰਦੇ ਨਾਲ ਸ਼ਰਾਰਤ ਸ਼ਰਾਰਤੀ ਦਿਮਾਗ ਨਾਲ ਤਾਂ ਨਹੀਂ ਜੁੜਿਆ, ਇਸ ਬਾਰੇ ਇਨਵੈਸਟੀਗੇਸ਼ਨ ਕੀਤੀ ਜਾਊਗੀ। ਇਹ ਅਸਲ 'ਚ ਅ, ਪੇਸ਼ੀ ਸੀ ਇਹਦੀ ਪੱਚੀ ਤਰੀਕ ਨੂੰ ਕੋਰਟ ਵਿੱਚ ਕਿਸੇ ਅ, ਅਮਨ ਦੀ ਕਿਸੇ ਅ, ਮੁਕੱਦਮੇ ਵਿੱਚ ਪੇਸ਼ੀ ਸੀ ਇਹਦੀ ਕੋਰਟ 'ਚ।
ਕਿਹਦੀ?
ਉਦੋਂ ਪੇਸ਼ੀ ਭੁਗਤਣ ਆਇਆ ਸੀਗਾ। ਇੱਕ ਦਿਨ ਪਹਿਲਾਂ ਆ ਗਿਆ ਸੀਗਾ ਇਹ ਚੌਵੀ ਤਰੀਕ ਨੂੰ। ਚੌਵੀ ਨੂੰ ਪਹਿਲਾਂ ਇਹਦਾ ਬਰਥਡੇ ਮਨਾਇਆ ਮੁੰਡੇ ਦਾ, ਮਰਨ ਵਾਲੇ ਦਾ, ਅਤੇ ਉਸ ਤੋਂ ਬਾਅਦ ਇਹ ਚਲਾ ਗਿਆ ਕੋਰਟ ਵਿੱਚ। ਪੇਸ਼ੀ ਭੁਗਤਣ ਤੋਂ ਬਾਅਦ ਇਹ ਰਾਜਪੁਰਾ ਲੈ ਗਿਆ ਸੀ।
ਇਸ ਤੋਂ ਪਹਿਲੇ ਵੀ ਕਾਫੀ ਪਰਚੇ ਦਰਜ ਨੇ ਕਿ ਪੇਸ਼ੀ ਸੀ, ਪੇਸ਼ੀ ਦਾ ਮਤਲਬ ਕੋਈ ਪਰਚਾ ਹੋਵੇ?
ਹਾਂ, ਇਹਦੇ ਬਾਰੇ ਰਿਕਾਰਡ ਹਾਸਲ ਕੀਤਾ ਜਾਊਗਾ ਥਾਣੇ ਤੋਂ।
ਤੇ ਹੁਣ ਕਿੱਦਾਂ ਦੀ ਹੁਣ ਰਿਮਾਂਡ ਲਿੱਤਾ ਜਾ ਰਿਹਾ ਕਿ ਆਪਣੇ ਵੱਲੋਂ ਕੀ ਕੀਤਾ ਜਾ ਰਿਹਾ?
ਨਹੀਂ, ਜੁਵੀਨਾਈਲ ਹੈ, ਇਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਅਗਲਾ ਹੁਕਮ ਹਾਸਲ ਕੀਤਾ ਜਾਵੇਗਾ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪਰਸੋਤਮ ਕੌਸ਼ਿਕ, Samana News, ਪਟਿਆਲਾ।